ਤੇ ਆਪਾਂ ਅਗਲੀ ਖਬਰ ਦੇ ਵੱਲ ਵਧੀਏ ਸ਼ਰਮਾ ਜੀ, ਜਾਂਦੇ ਜਾਂਦੇ ਗੱਲ ਕਰੀਏ ਆਪਾਂ ਕ- ਪੰਜਾਬ ਦੇ ਕਾਲਜਾਂ ਯੂਨੀਵਰਸਿਟੀਆਂ ਦੀ। ਜਦੋਂ ਮ- ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਬਾਹਰਲੇ ਮੁਲਕਾਂ ਨੂੰ ਜਾ ਰਹੇ ਸੀਗੇ ਤਾਂ ਉਦੋਂ ਇਹ ਵੀ ਸੰਸਾ ਸੀਗਾ ਕਿ ਪੰਜਾਬ ਦੇ ਵਿੱਚ ਜਿਹੜੇ ਕਾਲਜ ਨੇ ਉਹਨਾਂ ਨੂੰ ਤਾਲੇ ਵੱਜ ਰਹੇ ਨੇ, ਉਹਨਾਂ ਦੇ ਵਿੱਚ ਅ, ਗੋਲੇ ਕਬੂਤਰ ਬੋਲ ਰਹੇ ਨੇ ਕਿਉਂਕਿ ਉੱਥੇ ਪੜ੍ਹਨ ਵਾਲਾ ਤਾਂ ਕੋਈ ਹੈ ਨਹੀਂਗਾ। ਪਰ ਹੁਣ ਇੱਕ ਵਾਰ ਫਿਰ ਗਿਣਤੀ ਦੇ ਵਿੱਚ ਵਾਧਾ ਦੇਖਿਆ ਗਿਆ। ਪੰਜਾਬ ਦੇ ਕਾਲਜਾਂ ਦੇ ਯੂਨੀਵਰਸਿਟੀਆਂ ਦੇ ਵਿੱਚ ਜਿਹੜੀ ਵਿਦਿਆਰਥੀਆਂ ਦੀ ਗਿਣਤੀ ਹੈ ਜੀ ਉਹ ਪਹਿਲਾਂ ਨਾਲੋਂ ਵਧੀ ਹੈ। ਕੈਨੇਡਾ ਤੋਂ ਕਹਿੰਦੇ ਮੋਹ ਭੰਗ ਹੋ ਗਿਆ ਸ਼ਾਇਦ ਤਾਂ ਕਰਕੇ।
ਬਿਲਕੁਲ, ਇਹਦਾ ਵੱਡਾ ਕਾਰਨ ਇੱਕ ਕੈਨੇਡਾ ਦੇ ਸਥਿਤੀ ਨੂੰ ਲੈ ਕੇ ਹੀ ਹੈ। ਕੈਨੇਡਾ ਦੇ ਅੱਜ ਦੀ ਤਰੀਕ 'ਚ ਜੋ ਹਾਲਾਤ ਨੇ ਉੱਥੇ ਨੌਕਰੀ ਨੂੰ ਲੈ ਕੇ, ਹੈ ਨਾ, ਜਾਂ ਬੱਚਿਆਂ ਦੀ ਪੜ੍ਹਾਈ ਦੀਆਂ ਫੀਸਾਂ ਨੂੰ ਲੈ ਕੇ, ਜਾਂ ਘਰਾਂ ਦੀ ਤੇ ਗਰੋਸਰੀ ਦੀ ਮਹਿੰਗਾਈ ਨੂੰ ਲੈ ਕੇ, ਹੈ ਨਾ, ਉਹ ਸਾਰੇ ਪਹਿਲੂ ਵੀ ਆਧਾਰ ਬਣ ਰਹੇ ਨੇ।
ਹੂੰ। ਜੀ। ਹੂੰ, ਹੂੰ, ਹੂੰ। ਹੂੰ, ਹੂੰ, ਹੂੰ। ਜੀ।
ਤੇ ਅਚਾਨਕ ਜਿਹੜੇ ਹੁਣ ਇਹ ਬਿਆਨ ਆ ਰਹੇ ਨੇ ਕਿ ਹਾਂ ਵੀ ਤੁਸੀਂ ਸਿਰਫ ਕੈਨੇਡਾ ਪੜ੍ਹਾਈ ਲਈ ਆ ਰਹੇ ਹੋ, ਪੀਆਰ ਲਈ ਨਹੀਂ, ਕਿਉਂਕਿ ਮਿਲਦਾ ਤਾਂ ਸਟੱਡੀ ਵੀਜ਼ਾ ਹੀ ਹੈ ਨਾ।
ਹੂੰ, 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 ਹੂੰ।
ਹੁਣ ਜੇ ਉਸ ਨੁਕਤੇ ਤੇ ਕੈਨੇਡਾ ਨੇ ਕਾਰਵਾਈ ਸ਼ੁਰੂ ਕਰਤੀ ਤਾਂ ਫਿਰ ਮਾਪੇ ਕਹਿੰਦੇ ਜੇ ਪੜ੍ਹ ਕੇ ਦੋ ਸਾਲ ਬਾਅਦ ਵਾਪਸ ਜਹਾਜ਼ ਚੜ੍ਹਾਤੇ, ਤੇ ਪਤਾ ਲੱਗ ਰਿਹਾ ਕਿ ਹੁਣ ਕਈ ਹਜ਼ਾਰਾਂ ਦੀ ਗਿਣਤੀ ਚੋਂ ਉਹ ਗਿਣਤੀ ਆ ਸਕਦੀ ਹੈ, ਤੇ ਜਹਾਜ਼ ਚੜ੍ਹਾਉਣ ਦੀ ਕਾਰਵਾਈ ਸ਼ੁਰੂ ਹੋ ਗਈ ਤਾਂ ਹੋ ਜਾਣੀ ਹੈ।
ਜੀ। ਹੂੰ।
ਤੇ ਉਹ ਤੋਂ ਬਾਅਦ ਸਰਕਾਰ ਬਦਲਣ ਦੇ ਵੀ ਉੱਥੇ ਅਸਾਰ ਬਣ ਰਹੇ ਨੇ, ਤੇ ਜੇ ਜਾਂ ਟੁੱਟ ਪੁੱਟ ਵਾਲੀ ਸਰਕਾਰ ਆਉਂਦੀ ਆ ਜਾਂ ਬਦਲ ਕੇ ਆਉਂਦੀ ਆ ਤਾਂ ਵੀ ਫਿਕਰ ਖੜਾ।
ਜੀ, ਜੀ।
ਸੋ ਇਧਰੋਂ ਕੈਨੇਡਾ ਤੋਂ ਜਿਹੜਾ ਮੋਹ ਭੰਗ ਹੋਇਆ ਵਿਦਿਆਰਥੀਆਂ ਦੀ ਗਿਣਤੀ, ਤਾਂ ਉਹਨਾਂ ਨੇ ਆਸਟ੍ਰੇਲੀਆ ਨਿਊਜ਼ੀਲੈਂਡ ਕੰਨੀ ਨੂੰ ਮੂੰਹ ਮੋੜਿਆ।
ਹੂੰ। ਜੀ।
ਉਧਰ ਆਸਟ੍ਰੇਲੀਆ ਨੇ ਫੀਸਾਂ ਵਧਾਤੀਆਂ ਤੇ ਉਹਨਾਂ ਨੇ ਸਪਾਊਸ ਵੀਜ਼ਿਆਂ ਤੇ ਰੋਕ ਲਾਤੀ।
ਹੂੰ।
ਇਸੇ ਤਰ੍ਹਾਂ ਅਮਰੀਕਾ ਜਾਣਾ ਹੈ ਹੀ ਬਹੁਤ ਔਖਾ ਹੈ ਅਜੇ ਵੀ ਵਿਦਿਆਰਥੀਆਂ ਦਾ, ਹੈ ਨਾ। ਸੋ ਉਹ ਸਾਰੀਆਂ ਪ੍ਰਕਿਰਿਆਵਾਂ ਦੇ ਵਿੱਚ ਹੋਰਨਾਂ ਮੁਲਕਾਂ ਕੰਨੀ ਉਵੇਂ ਹੀ ਇਸੇ ਤਰ੍ਹਾਂ ਯੂਕੇ ਵਾਲਾ ਪਹਿਲੂ ਹੈ ਕਿ ਉੱਥੇ ਉਵੇਂ ਵੀਜ਼ੇ ਨਹੀਂ ਮਿਲ ਪਾ ਰਹੇ।
ਹੂੰ।
ਸੋ ਇਹ ਸਾਰੇ ਜਿਹੜੇ ਆਧਾਰ ਬਣੇ, ਇਹਦਾ ਨਤੀਜਾ ਕਿ ਇਸ ਵਾਰ ਪੰਜਾਬ ਦੀਆਂ ਕਾਲਜਾਂ ਯੂਨੀਵਰਸਿਟੀਆਂ 'ਚ ਵਿਦਿਆਰਥੀਆਂ ਦੀ ਗਿਣਤੀ 'ਚ ਚੋਖਾ ਵਾਧਾ ਹੋਇਆ।
ਹੂੰ, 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 ਹੂੰ।
ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਹਵਾਲੇ ਨਾਲ ਮੈਂ ਦੇਖ ਰਿਹਾ ਸੀਗਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਉੱਥੋਂ ਦੇ ਜਿਹੜੇ ਮਤਲਬ ਰਜਿਸਟਰਾਰ ਨੇ, ਉਹਨਾਂ ਨੇ ਅੰਕੜੇ ਦਿੱਤੇ।
ਹੂੰ। ਜੀ, ਜੀ।
ਉਹ ਕਹਿੰਦੇ ਵੀ ਅਠਵੰਜਾ ਸੌ ਸੀਟਾਂ ਦੇ ਲਈ ਹੈ ਪਿਛਲੀ ਵਾਰ ਦਸ ਕੁ ਹਜ਼ਾਰ ਵਿਦਿਆਰਥੀਆਂ ਨੇ ਮਤਲਬ ਸਾਡੇ ਕੋਲ ਐਪਲੀਕੇਸ਼ਨਾਂ ਦਾਖਲ ਕੀਤੀਆਂ।
ਹੂੰ, ਹੂੰ। ਜੀ, ਜੀ।
ਉਹ ਕਹਿੰਦੇ ਕਿ ਸਾਡੇ ਕੋਲ ਯੂਨੀਵਰਸਿਟੀ ਦੇ ਵਿੱਚ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪਿਛਲੀ ਵਾਰ ਜਿਹੜੀਆਂ ਅਠਵੰਜਾ ਸੌ ਸੀਟਾਂ ਸੀ ਉਹਦੇ ਲਈ ਦਸ ਕੁ ਹਜ਼ਾਰ ਅਰਜ਼ੀਆਂ ਆਈਆਂ ਸੀ ਐਡਮਿਸ਼ਨਾਂ ਲਈ।
ਹੂੰ। ਹੂੰ, ਹੂੰ।
ਇਸ ਵਾਰ ਸਾਡੇ ਕੋਲ ਅਠਵੰਜਾ ਸੌ ਸੀਟਾਂ ਵੱਧ ਕੇ ਇਕਾਹਠ ਸੌ ਹੋ ਗਈਆਂ ਤੇ ਇਕਾਹਠ ਸੌ ਦੇ ਲਈ ਇੱਕੀ ਹਜ਼ਾਰ ਤੋਂ ਵੱਧ ਐਪਲੀਕੇਸ਼ਨਾਂ ਆ ਗਈਆਂ।
ਹੂੰ।
ਉਹ ਜਿਹੜੀ ਪਿਛਲੀ ਵਾਰ ਦਸ ਹਜ਼ਾਰ ਸੀ, ਇੱਕੀ ਹਜ਼ਾਰ ਹੋ ਗਈ, ਹੈ ਨਾ।
ਜੀ। ਹੂੰ।
ਇਸੇ ਤਰ੍ਹਾਂ ਉਹ ਇਸੇ ਯੂਨੀਵਰਸਿਟੀ ਦੇ ਹਵਾਲੇ ਨਾਲ ਮਤਲਬ ਕਿ ਡਾਕਟਰ ਸੰਦੀਪ ਹੋਰਾਂ ਨੇ ਦੱਸਿਆ, ਕਹਿੰਦੇ ਕਿ ਇੰਜੀਨੀਅਰਿੰਗ ਦੇ ਵਿੱਚ ਪੰਜ ਸੌ ਇਕਹੱਤਰ ਸੀਟਾਂ ਦੇ ਲਈ, ਹੈ ਨਾ, ਚੌਵੀ ਸੌ ਤੋਂ ਉੱਪਰ ਅਰਜ਼ੀਆਂ ਆਈਆਂ ਨੇ।
ਜੀ। ਹੂੰ।
ਸੀਟਾਂ ਪੰਜ ਸੌ ਇਕਹੱਤਰ ਨੇ, ਚੌਵੀ ਸੌ ਵੀਹ ਵਿਦਿਆਰਥੀਆਂ ਦੀਆਂ ਅਰਜ਼ੀਆਂ ਆਈਆਂ ਨੇ ਦਾਖਲੇ ਲਈ, ਜਦੋਂ ਕਿ ਪਿਛਲੀ ਵਾਰ ਇਹ ਗਿਣਤੀ ਅੱਠ ਸੌ ਹੀ ਸੀ।
ਹੂੰ।
ਸੋ ਇਸ ਤਰ੍ਹਾਂ ਪੰਜਾਬ ਦੇ ਹਰ ਕਾਲਜ ਯੂਨੀਵਰਸਿਟੀ ਦੇ ਵਿੱਚ, ਕਿਉਂਕਿ ਅੱਗੇ ਪਲੱਸ ਟੂ ਕਰੋ ਤੇ ਆਈਲੈਟਸ ਕਰੋ ਤੇ ਜਾਓ।
ਹੂੰ।
ਹੁਣ ਇਸ ਨੁਕਤੇ ਤੇ ਵੀ ਗੱਲ ਹੋ ਰਹੀ ਹੈ ਕਿ ਜੇ ਚਾਲੀ ਲੱਖ, ਪੰਜਾਹ ਲੱਖ, ਸੱਠ ਲੱਖ ਲਾ ਕੇ ਹੀ ਜਾਣਾ ਤਾਂ ਉਹ ਪੰਜਾਹ ਸੱਠ ਲੱਖ ਵਾਪਸ ਆਪਣੇ ਕਿਸੇ ਕਾਰੋਬਾਰ ਤੇ ਉਰੇ ਲਾ ਲਓ, ਉਰੇ ਕੰਮ ਕਰ ਲਓ।
ਹੂੰ। ਹੂੰ।
ਇਹ ਵੀ ਇੱਕ ਪ੍ਰਕਿਰਿਆ ਸ਼ੁਰੂ ਹੋਈ ਹੈ ਕਿ ਜੇ ਉੱਥੇ ਉੱਥੇ ਰੁਜ਼ਗਾਰ ਹੀ ਨਹੀਂ ਮਿਲਣਾ, ਉੱਥੇ ਮਹਿੰਗਾਈ ਉਹ ਹੈ, ਉੱਥੇ ਜਾ ਕੇ ਦਸ ਸਾਲ ਲੱਗਣੇ ਆ ਸੈੱਟ ਹੋਣ ਨੂੰ, ਤਾਂ ਇੱਥੇ ਤਾਂ ਤਿੰਨ ਸਾਲਾਂ ਸੈੱਟ ਹੋ ਜਾਣਾ, ਇਸ ਲਈ ਬੱਚਿਆਂ ਨੇ ਕੱਲ।
ਸ਼ੁਰੂ ਹੋਈ ਹੈ, ਬਿਲਕੁਲ। ਹੂੰ।
ਹਾਂ, ਹੁਣ ਇਹ ਨਾ ਹੋਵੇ ਕਿ ਕੈਨੇਡਾ ਦੇ ਹਾਲਾਤ ਨੂੰ ਧਿਆਨ 'ਚ ਰੱਖਦਿਆਂ ਆਸਟ੍ਰੇਲੀਆ ਤੇ ਅਮਰੀਕਾ 'ਚ ਪਹੁੰਚ ਨਾ ਹੋਣ ਕਾਰਨ ਦੇ ਕਾਰਨ ਜਿਹੜੀ ਇੱਥੇ ਗਿਣਤੀ ਵਧ ਰਹੀ ਆ, ਕੱਲ੍ਹ ਨੂੰ ਆਮ ਆਦਮੀ ਪਾਰਟੀ ਦੇ ਇਸ਼ਤਿਹਾਰਾਂ 'ਚ ਆ ਜਾਵੇ ਕਿ ਦੇਖੋ ਜੀ ਪੰਜਾਬ ਦਾ ਨੌਜਵਾਨ ਪੰਜਾਬ 'ਚ ਰੁਕਣ ਲੱਗ ਗਿਆ, ਉਹ ਉਹ ਨਾ ਕਿਤੇ ਇਹਦਾ ਆਪਣਾ ਢੋਲ ਵਜਾਉਣ ਲੱਗ ਜਾਣ।
ਜੀ, ਜੀ, ਬਿਲਕੁਲ ਇਹ ਤਾਂ ਹੈ, ਪਰ ਅ, ਸਰਕਾਰ ਦਾ ਤਾਂ ਚਲੋ ਦੇਖਦੇ ਹੀ ਹਾਂ ਆਪਾਂ ਕੀ ਸਿਸਟਮ ਆ, ਪਰ ਦੂਜੇ ਮੁਲਕਾਂ ਦੀਆਂ ਇਮੀਗ੍ਰੇਸ਼ਨ ਨੀਤੀਆਂ 'ਤੇ ਸਾਰਾ ਕੁਝ ਬਹੁਤ ਡਿਪੈਂਡ ਕਰਦਾ ਕਿ ਤੁਹਾਡੀ ਆਬਾਦੀ, ਤੁਹਾਡੇ ਸਟੂਡੈਂਟ ਉੱਥੇ ਕਿੰਨੇ ਕੁ ਜਾ ਰਹੇ ਨੇ ਜਾਂ ਉਹਨਾਂ ਦਾ ਕਾਰਨ ਕੀ ਉੱਥੇ ਜਾਣ ਦਾ।
ਬਿਲਕੁਲ।
ਹਾਂ, ਤੁਹਾਡੇ ਦੇਸ਼ ਦੇ ਵਿੱਚ ਹਾਲਾਤ ਹਿਜਰਤ ਕਰਨ ਨੂੰ ਜ਼ਰੂਰ ਮਜਬੂਰ ਕਰਦੇ ਨੇ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਜਦੋਂ ਕਿਸੇ ਵੀ ਖਿੱਤੇ ਦੇ ਵਿੱਚੋਂ ਕੋਈ ਵੱਡੀ ਆਬਾਦੀ ਦਾ ਹਿੱਸਾ ਉੱਥੋਂ ਪਲਾਇਨ ਕਰ ਜਾਂਦਾ, ਉੱਥੋਂ ਹਿਜਰਤ ਕਰ ਜਾਂਦਾ, ਤਾਂ ਉਹਦੇ ਤਿੰਨ ਕਾਰਨ ਹੀ ਮੇਨ ਤੌਰ 'ਤੇ ਮੰਨੇ ਜਾਂਦੇ ਆ। ਉੱਥੋਂ ਦੇ ਆਰਥਿਕ ਕਾਰਨ, ਸਮਾਜਿਕ ਤੇ ਧਾਰਮਿਕ ਕਾਰਨ। ਜਿਹੜੇ ਧਾਰਮਿਕ ਘੱਟ ਗਿਣਤੀਆਂ ਦੇ ਤੌਰ 'ਤੇ ਜਿਨ੍ਹਾਂ ਨਾਲ ਕੋਈ ਕਿਸ ਤਰ੍ਹਾਂ ਦਾ ਵਿਹਾਰ ਹੋ ਰਿਹਾ, ਉਹ ਨਹੀਂ ਰਹਿੰਦਾ। ਸਮਾਜਿਕ ਤੌਰ 'ਤੇ ਜੋ ਉੱਥੇ ਸਹੀ ਨਹੀਂ ਤਾਂ ਉਹ ਸਿਆਸੀ ਤੌਰ 'ਤੇ ਜਾਂ ਆਰਥਿਕ ਤੌਰ 'ਤੇ ਜੇ ਕਿਸੇ ਨੂੰ ਪੈਸਾ ਨਹੀਂ ਬਣ ਰਿਹਾ ਤਾਂ ਉਹ ਨਹੀਂ ਰਹਿੰਦਾ ਉੱਥੇ।
ਪੰਜਾਬ 'ਚ ਇਸ ਮੌਕੇ ਸੁਰੱਖਿਆ ਦਾ ਬਹੁਤ ਮਸਲਾ,
ਹਾਂਜੀ, ਸੁਰੱਖਿਅਤ।
ਨਸ਼ੇ ਵਾਲਾ ਬਹੁਤ ਮੁੱਦਾ। ਉਹਨਾਂ ਨੂੰ ਕਈਆਂ ਨੂੰ ਤਾਂ ਲੱਗਦਾ ਕਿ ਸ਼ਾਇਦ ਬਾਹਰ ਜਾ ਕੇ ਨਸ਼ੇ ਵਾਲਾ ਮਸਲਾ ਹੱਲ ਹੋ ਜਾਣਾ, ਇਹ ਵੀ ਇੱਕ ਭੁਲੇਖਾ ਬਹੁਤ ਵੱਡਾ ਹੈ ਨਾ।
ਹੂੰ, ਹੂੰ। ਹਾਂਜੀ, ਹਾਂ। ਭੁਲੇਖਾ ਬਹੁਤ ਵੱਡਾ, ਬਿਲਕੁਲ ਜੀ, ਬਿਲਕੁਲ।
ਤੇ ਇਹਦੇ ਨਾਲ ਨਾਲ ਪੰਜਾਬ ਦੇ ਵਿੱਚ ਅਸੀਂ ਸ਼ਾਰਟਕਟ ਸਾਡੀ ਜਵਾਨੀ ਬਹੁਤ ਅਪਣਾਉਣਾ ਚਾਹੁੰਦੀ ਹੈ ਕਿ ਤੁਰੰਤ ਅਮੀਰ ਹੋ ਜਾਈਏ, ਇੱਕ ਬਹੁਤ ਪਹਿਲੂ ਹੈ।
ਹੂੰ, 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 ਹੂੰ। ਹੂੰ।
ਔਰ ਦੂਸਰਾ, ਆਪਣੇ ਜਵਾਕਾਂ ਦੇ ਰਾਹੀਂ ਵਿਦੇਸ਼ਾਂ 'ਚ ਕਾਲਾ ਧਨ ਬਹੁਤ ਐਡਜਸਟ ਕੀਤਾ ਜਾ ਰਿਹਾ। ਬੜੇ ਪਹਿਲਾਂ ਲੋੜਵੰਦ ਲੋਕ ਵਿਦੇਸ਼ ਜਾਣ ਬਾਰੇ ਸੋਚਦੇ ਸੀ,
ਹੂੰ, ਹੂੰ। ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ।
ਹੁਣ ਬੜੇ ਘਰਾਣੇ, ਬੜੇ ਅਫਸਰਾਂ ਦੇ ਜਵਾਕ, ਬੜੇ ਲੀਡਰਾਂ ਦੇ ਨਿਆਣੇ, ਹੈ ਭ੍ਰਸ਼ਟਾਚਾਰ ਲੋਕਾਂ ਦੇ ਜਵਾਕ, ਉਹਨਾਂ ਨੂੰ ਸੈੱਟ ਕਰਕੇ ਉਹਨਾਂ ਰਾਹੀਂ ਪੈਸਾ ਉੱਧਰ, ਬੜਾ ਕੁਝ ਹੋ ਰਿਹਾ,
ਹੂੰ। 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 ਪਹਿਲਾਂ ਪਹਿਲਾਂ ਨਾ ਜਿਹੜੇ ਜਿਹੜੇ ਅਮੀਰ ਲੋਕਾਂ ਦੀ ਤੁਸੀਂ ਧਨਾਢ ਲੋਕਾਂ ਦੀ ਗੱਲ ਕਰਦੇ ਆ, ਪਹਿਲਾਂ ਇਹ ਆਪਣੇ ਸਟੇਟਸ ਸਿੰਬਲ ਵਾਸਤੇ ਬਾਹਰ ਪੜ੍ਹਾਉਂਦੇ ਸੀ ਜਵਾਕਾਂ ਨੂੰ, ਕਿ ਸਾਡਾ ਜਵਾਕ ਲੰਡਨ ਪੜ੍ਹਦਾ, ਸਾਡਾ ਜਵਾਕ ਅਮਰੀਕਾ, ਕੈਨੇਡਾ ਪੜ੍ਹਦਾ। ਪਰ ਜਿਵੇਂ ਹੁਣ ਉਸ ਤੋਂ ਬਾਅਦ ਆਪਣੇ ਵਰਗੇ ਮੱਧ ਵਰਗੀ ਘਰਾਂ ਦੇ ਬੱਚੇ ਆਏ, ਉਹਨਾਂ ਨੂੰ ਰੁਜ਼ਗਾਰ ਦੀ ਗੱਲ ਕੀਤੀ। ਪਰ ਹੁਣ ਤਾਂ ਕਾਲੇ ਧਨ ਵਾਲਾ ਪ੍ਰਚਲਨ ਤਾਂ ਬਹੁਤ ਜ਼ਿਆਦਾ ਆ, ਹੁਣ ਤਾਂ ਬੱਚਿਆਂ ਰਾਹੀਂ ਇਹ ਸੈੱਟ ਕੀਤਾ ਜਾ ਰਿਹਾ ਬਾਹਰਲੇ ਮੁਲਕਾਂ ਦੇ ਵਿੱਚ।
ਬਹੁਤ ਵੱਡਾ, ਬਹੁਤ ਵੱਡਾ, ਬਹੁਤ ਵੱਡਾ।
ਹਾਂਜੀ, ਇੱਧਰ ਤਾਂ ਫੀਸਾਂ ਚਾਹੀਦੀਆਂ, ਉਹ ਫੀਸਾਂ ਦਾ ਸਰੋਤ ਕੀ ਹੈ, ਉਹ ਤਾਂ ਟੈਕਸ ਨਹੀਂ ਨਾ ਚੈੱਕ ਕਰਦੇ ਕਿ ਕੀ ਹੋ ਗਿਆ ਜਾਂ ਕੀ। ਉਹ ਤਾਂ ਉੱਥੋਂ ਦੀਆਂ ਏਜੰਸੀਆਂ ਦਾ ਕੰਮ ਹੈ ਜਿਹੜੇ ਮਹਿਕਮੇ।
ਨਹੀਂ, ਉਹਦੇ ਰਾਹੀਂ ਉੱਥੇ ਜਾ ਕੇ ਫਲੈਟ ਲੈਣੇ, ਕਾਰੋਬਾਰ ਕਰਨੇ, ਤੁਰੰਤ ਆਉਂਦੇ ਹੀ ਉਤਰਦੇ ਹੀ ਉਹਦਾ ਅਸਰ ਦੂਜੇ ਬੱਚਿਆਂ ਤੇ, ਆਮ ਬੱਚਿਆਂ ਤੇ ਪੈਂਦਾ, ਜਿਹੜੇ ਉੱਥੇ ਮਿਹਨਤ ਕਰਦੇ, ਜਿਹੜੇ ਜਿਹੜੇ ਬੱਸ ਅੱਡਿਆਂ ਤੇ ਖੜੇ ਆ ਨਾ ਸਵੇਰ ਨੂੰ ਬੱਸ ਫੜਨ ਲਈ ਕਾਰਡ ਲੈ ਕੇ, ਹੈ ਨਾ, ਉਹ ਸੋਚਦਾ ਕਿ ਆ ਪਰਸੋਂ ਦਾ ਉਤਰਿਆ ਸੀ, ਅੱਜ ਕਾਰ ਵੀ ਲੈ ਲਈਏ ਨੇ।
ਹਾਂ, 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 ਹਾਂ। ਹਾਂ। ਪੈਂਦਾ। ਹਾਂਜੀ, ਹਾਂਜੀ। ਹਾਂ, ਬਿਲਕੁਲ।
ਉਹਨਾਂ ਉਹਨਾਂ ਬੱਚਿਆਂ ਤੇ ਅਸਰ ਪੈਂਦਾ। ਇਹ ਬਹੁਤ ਫਿਕਰਮੰਦੀ ਵਾਲੀ ਗੱਲ।
ਹੂੰ। ਜੀ, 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 ਬਿਲਕੁਲ।